ਬੈਂਕ ਡਿਊਟੀ 5 ਦਿਨ ਕਰਨ ਦੀ ਮੰਗ ਨੂੰ ਲੈ ਕੇ ਦੇਸ਼ ਭਰ ਦੇ ਬੈਂਕਾਂ ਦੇ ਕਰਮਚਾਰੀ ਗਏ ਹੜਤਾਲ ਤੇ। ਡਿਊਟੀ 5 ਦਿਨ ਦੀ ਕੀਤੀ ਕਰਨ ਦੀ ਮੰਗ ਅਤੇ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਸਰਕਾਰ ਵੱਲੋਂ ਇਹ ਮੰਗ ਹੈ ਜਿਹੜੀ 2024 ਦੇ ਵਿੱਚ ਮੰਨ ਲਈ ਗਈ ਸੀ, ਲੇਕਿਨ ਹਜੇ ਤੱਕ ਲਾਗੂ ਨਹੀਂ ਕੀਤਾ ਗਿਆ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ 98% ਜਿਹੜੀ ਆਨਲਾਈਨ ਜਿਹੜੀ ਆਪਣਾ ਪੇਮੈਂਟ ਹੈ ਉਹ ਡਿਜੀਟਲ ਹੋ ਚੁੱਕੀ ਹੈ ਤੇ ਦੂਜੇ ਪਾਸੇ ਬੈਂਕ ਕਰਮਚਾਰੀਆਂ ਦੀ ਮੰਗ ਤੇ ਗੌਰ ਨਹੀਂ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਰਕਾਰ ਨੇ ਮੰਗ ਨਾ ਮੰਨੀ ਤਾਂ ਸੰਘਰਸ਼ ਹੋਰ ਤੇਜ਼ ਕੀਤੇ ਜਾਣਗੇ। ਇਹਨਾਂ ਵੱਲੋਂ ਹੁਣ ਇੱਕ ਦਿਨ ਦੀ ਹੜਤਾਲ ਆ ਜਿਹੜੀ ਉਹ ਬਠਿੰਡਾ ਦੇ ਅੰਦਰ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ। ਬੈਂਕ ਕਰਮਚਾਰੀਆਂ ਵੱਲੋਂ ਬੈਂਕਾਂ ਦੀ ਡਿਊਟੀ ਜਿਹੜੀ ਹੈ ਉਹ 5 ਦਿਨ ਕਰਨ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ ਤੇ ਵੱਡੀ ਗਿਣਤੀ ਵਿੱਚ ਕਰਮਚਾਰੀ ਨੇ ਜਿਹੜੇ ਇਸ ਹੜਤਾਲ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਬੋਲੋ, ਬੈਂਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਫੀਸਰ ਵਰਕਮੈਨ ਯੂਨਿਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਜ਼ਰੂਰੀ ਹੈ।
शौक नहीं, मजबूरी है।
ये हड़ताल ਜ਼ਰੂਰੀ ਹੈ, ਹੜਤਾਲ ਜ਼ਰੂਰੀ ਹੈ।
जब हम बैंक न खोलेंगे,
बैंक में उल्लू बोलेंगे।
जब हम बैंक न खोलेंगे,
बैंक में उल्लू बोलेंगे।
आज बैंक
ਸਰ, ਮੇਰਾ ਨਾਮ ਹੈ ਜਸਪ੍ਰੀਤ ਕੌਰ, ਮੈਂ ਪੀਐਨਬੀ ਬੈਂਕ ਤੋਂ ਹਾਂ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਆਪਣੀ 5 ਡੇ ਵੀਕ ਦੀ ਮੰਗ ਲਈ। ਸਰਕਾਰ ਨੇ ਸਾਨੂੰ 2 ਸਾਲ ਪਹਿਲਾਂ ਸਾਡਾ ਇੱਕ ਸਮਝੌਤਾ ਹੋਇਆ ਸੀ, ਉਹਦੇ ਵਿੱਚ ਸਰਕਾਰ ਨੇ ਹਾਂ ਕੀਤੀ ਸੀ, ਵਾਅਦਾ ਕੀਤਾ ਸੀ ਕਿ 5 ਡੇ ਬੈਂਕਿੰਗ ਜਲਦੀ ਲਾਗੂ ਕਰ ਦਿੱਤੀ ਜਾਏਗੀ, ਬਟ ਇਹ ਸਰਕਾਰ ਹੁਣ ਇਸ ਵਾਅਦੇ ਤੋਂ ਮੁੱਕਰ ਰਹੀ ਹੈ। ਹਰ ਮੀਟਿੰਗ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਪ੍ਰੋਸੈਸ 'ਚ ਹੈ, ਪ੍ਰੋਸੈਸ 'ਚ ਹੈ। ਹੁਣ ਲਾਸਟ ਮੀਟਿੰਗ ਹੋਈ ਸੀਗੀ, ਉਦੋਂ ਵੀ ਸਰਕਾਰ ਨੇ ਇਹੀ ਕੀਤਾ ਕਿ ਅਸੀਂ ਵਾਅਦਾ ਤੁਹਾਡਾ ਬਾਅਦ ਚੋਂ ਪੂਰਾ ਕਰਾਂਗੇ, ਹਜੇ ਪੈਂਡਿੰਗ ਹੈ, ਇਨ ਪ੍ਰੋਸੈਸ ਹੈ। ਅਸੀਂ ਇਸ ਲਈ ਅੱਜ ਇਕੱਠੇ ਹੋਏ ਹਾਂ ਕਿ ਸਾਨੂੰ ਇੱਕ ਮੈਂਟਲ ਹੈਲਥ ਲਈ, ਆਪਣੇ ਲਈ ਵਰਕ ਲਾਈਫ ਬੈਲੈਂਸ ਲਈ 5 ਡੇ ਬੈਂਕਿੰਗ ਲਾਗੂ ਕਰਵਾਉਣੀ ਹੈ।
ਸਰਕਾਰ ਕਹਿੰਦੀ ਸਾਡਾ ਇਹਦੇ ਨਾਲ ਵੀ ਆਪਣਾ ਨੁਕਸਾਨ ਹੋਊਗਾ।
ਸਰ, ਸਰਕਾਰ ਦਾ ਕਹਿਣਾ ਹੈ ਕਿ ਇਹਦੇ ਨਾਲ ਕਸਟਮਰ ਨੂੰ ਨੁਕਸਾਨ ਹੋਊਗਾ, ਬਟ ਸਰ, ਇੱਕ ਪਾਸੇ ਸਰਕਾਰ ਖੁਦ ਕਹਿ ਰਹੀ ਹੈ ਕਿ 98% ਡਿਜੀਟਲਾਈਜੇਸ਼ਨ ਹੋ ਚੁੱਕੀ ਹੈ ਬੈਂਕਿੰਗ। ਅਗਰ ਬੈਂਕਿੰਗ 98% ਡਿਜੀਟਲਾਈਜੇਸ਼ਨ ਹੋ ਚੁੱਕੀ ਹੈ ਤਾਂ 2% ਲਈ ਜਾਂ 1% ਲਈ ਆਪਾਂ ਇਸ ਚੀਜ਼ ਨੂੰ ਮੈਨੇਜ ਕਰ ਸਕਦੇ ਹਾਂ। ਔਰ ਬੈਂਕਾਂ ਦਾ, ਔਰ ਦੂਜਾ ਸਰਕਾਰ ਕਹਿੰਦੀ ਹੈ ਕਿ ਗ੍ਰਾਮੀਣ ਖੇਤਰਾਂ ਨੂੰ ਦਿੱਕਤ ਆਊਗੀ, ਬਟ ਗ੍ਰਾਮੀਣ ਖੇਤਰਾਂ 'ਚ ਹਰ ਬੈਂਕ ਦਾ ਇੱਕ BC ਹੁੰਦਾ ਹੈ, ਬਿਜ਼ਨਸ ਕੋਰਸਪੋਂਡੈਂਟ, ਉਹਦੇ ਕੋਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉਹ ਖੁਦ ਕਰ ਸਕਦਾ ਹੈ, ਤਾਂ ਉਹ ਚੀਜ਼ਾਂ ਸਭ ਚਾਲੂ ਰਹਿਣਗੀਆਂ। ਮਤਲਬ ਸਰਕਾਰ ਇੱਕ ਜਾਣ ਕੇ ਕਹਿ ਸਕਦੇ ਹਾਂ ਵਾਅਦੇ ਤੋਂ ਮੁੱਕਰ ਰਹੀ ਹੈ, ਇਹਦੇ ਨਾਲ ਕੋਈ ਇਫੈਕਟ ਨਹੀਂ ਹੋਣ ਵਾਲਾ ਹੈਗਾ ਪੂਰਾ।
ਪੰਕਜ ਕੁਮਾਰ ਹੈ, ਅਸੀਂ ਸਟੇਟ ਬੈਂਕ ਤੋਂ ਹਾਂ। ਅੱਜ ਸਾਡੀ ਡਿਮਾਂਡ ਇਹ ਹੈ ਕਿ 5 ਡੇ ਬੈਂਕਿੰਗ ਜਿਹੜੀ ਹੈ ਬੈਂਕਿੰਗ 'ਚ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਜਿਹੜੇ EMPLOYEE ਨੇ ਉਹਨਾਂ ਤੇ ਇੰਨਾ ਕੁ ਵਰਕ ਪ੍ਰੈਸ਼ਰ ਹੈ, ਬਹੁਤ ਮੈਕਸਿਮਮ ਕੇਸ ਪੂਰੇ ਦੇਸ਼ ਤੋਂ ਸੁਣਨ ਜਾ ਰਹੇ ਆ ਕਿ ਸੁਸਾਈਡ ਕਦੇ ਕਿਹੜੀ ਸਟੇਟ 'ਚ, ਕਦੇ ਕਿਹੜੀ ਸਟੇਟ 'ਚ। ਇੰਨਾ ਕੁ ਵਰਕਲੋਡ ਹੋਇਆ ਪਿਆ ਸਾਡੇ EMPLOYEES ਤੇ, ਜਿਹਦੇ ਕਾਰਨ ਉਹ ਸੁਸਾਈਡ ਕਰਨ ਤੱਕ ਮਜਬੂਰ ਹੋ ਰਹੇ ਹੈ। ਇਹ ਸਾਡਾ ਰਾਈਟ ਹੈ ਜਿਹੜਾ ਕਿ 2024 ਤੋਂ ਲੈ ਕੇ ਸਾਡੀ ਸਰਕਾਰ ਨੇ ਡਿਮਾਂਡ ਮੰਨੀ ਸੀ ਤੇ ਉਹਨਾਂ ਨੇ ਕਿਹਾ ਸੀ ਬਹੁਤ ਜਲਦੀ ਇੰਪਲੀਮੈਂਟ ਕਰਾਂਗੇ।
ਬਟ ਇੰਨਾ 2 ਸਾਲ ਹੋਣ ਨੂੰ ਆ ਰਹੇ ਹੈ, ਹਲੇ ਤੱਕ ਸਰਕਾਰ ਨੇ ਸਾਡੀ ਡਿਮਾਂਡ ਨੂੰ ਇੰਪਲੀਮੈਂਟ ਨਹੀਂ ਕੀਤਾ।
ਪੀਸਫੁਲੀ ਔਰ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਇੱਥੇ ਪ੍ਰੋਟੈਸਟ ਕਰ ਰਹੇ
ਇਹਦੇ ਨਾਲ ਗਵਰਨਮੈਂਟ ਨੂੰ ਕੋਈ ਫਰਕ ਨਹੀਂ ਪਏਗਾ, ਕਿਉਂਕਿ ਜਿਹੜਾ ਸਾਡੇ ਸੈਟਰਡੇ ਅਸੀਂ ਆਫ the demand ਕਰ ਰਹੇ ਹਾਂ, ਉਹ ਸਾਡੇ ਵਰਕਿੰਗ ਆਵਰ ਅਸੀਂ ਕਹਿ ਰਹੇ ਹਾਂ ਕਿ ਬਾਕੀ ਦਿਨ ਪਰ ਡੇ 40-40 ਮਿੰਟ ਤੁਸੀਂ ਵਧਾ ਦਿਓ, ਤਾਂ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਹੋਵੇ। ਉਹਨਾਂ ਦੇ ਵਰਕਿੰਗ ਆਵਰ ਉਨੇ ਹੀ ਰਹਿਣਗੇ ਵੀਕ ਦੇ ਵਿੱਚ, ਲੇਕਿਨ ਅਸੀਂ ਚਾਹੁੰਦੇ ਹਾਂ 5 ਡੇ ਸਾਡੇ ਪੂਰੇ ਦੇ ਪੂਰੇ ਜਿਹੜੇ ਇੱਕ ਹਫ਼ਤੇ 'ਚ 5 ਡੇ ਬੈਂਕਿੰਗ ਹੋਣੀ ਚਾਹੀਦੀ, ਕਿਉਂਕਿ ਗਵਰਨਮੈਂਟ ਦਾ ਖੁਦ ਦਾ ਕਹਿਣਾ ਹੈ ਕਿ ਸਾਡੇ ਕੋਲ UPI transaction ਨੇ, ATM ਨੇ, CDM ਨੇ, ਸਾਡੇ ਹੋਰ ਵੀ ਏਜੰਟਸ ਜਿਹੜੇ ਹੈ ਉਹ ਟ੍ਰਾਂਜੈਕਸ਼ਨ ਕਰਦੇ ਨੇ, ਪਾਸਬੁੱਕ ਮਸ਼ੀਨਾਂ ਸਵੈਮ ਨੇ, ਜਿਨ੍ਹਾਂ ਤੁਸੀਂ 24x7 ਆਪਣੀ ਪਾਸਬੁੱਕ ਪ੍ਰਿੰਟ ਕਰਾ ਸਕਦੇ ਹੋ। ਬਹੁਤ ਤਰ੍ਹਾਂ ਦੀ ਟ੍ਰਾਂਜੈਕਸ਼ਨ ਜਿਹੜੀ ਤੁਸੀਂ ਕੈਸ਼ ਲੈ ਵੀ ਸਕਦੇ ਹੋ, ਦੇ ਵੀ ਸਕਦੇ ਹੋ ਛੁੱਟੀ ਵਾਲੇ ਦਿਨ, ਲੇਕਿਨ ਫਿਰ ਵੀ ਗਵਰਨਮੈਂਟ ਸਾਡੀ ਡਿਮਾਂਡ ਨਹੀਂ ਮੰਨ ਰਹੀ, ਇਸ ਲਈ ਅਸੀਂ ਸਟ੍ਰਾਈਕ
ਕੇਂਦਰ ਸਰਕਾਰ ਮੁਰਦਾਬਾਦ।
ਆਨਲਾਈਨ ਨੂੰ ਲੈ ਕੇ ਗੱਲ ਕਰੀਏ ਤਾਂ ਮੈਕਸਿਮਮ ਬੰਦੇ ਆਨਲਾਈਨ ਟ੍ਰਾਂਜੈਕਸ਼ਨ ਵੱਲ ਜਾ ਰਹੇ ਨੇ, ਲੇਕਿਨ ਜਿਹੜੇ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਲੋਕੀ ਆਨਲਾਈਨ ਟ੍ਰਾਂਜੈਕਸ਼ਨ ਜਿਹੜੀ ਘੱਟ ਯੂਜ਼ ਕਰਦੇ ਆ। ਪਿੰਡਾਂ ਵਿੱਚ ਸਾਡੇ ਏਜੰਟਸ ਬੈਠੇ ਨੇ ਜਿਹੜੇ ਕਿ ਛੁੱਟੀ ਵਾਲੇ ਦਿਨ ਟ੍ਰਾਂਜੈਕਸ਼ਨ ਕਰਦੇ ਆ। ਅਗਰ ਕਿਸੇ ਨੇ ਪੈਨਸ਼ਨ ਲੈਣੀ ਹੈ ਤਾਂ ਪਿੰਡਾਂ 'ਚ ਸਾਡੇ ਕੋਲ ਏਜੰਟਸ ਕੋਲ ਜਾ ਕੇ ਉਹ ਚੈੱਕ ਬੁੱਕ ਵੀ ਅਪਲਾਈ ਕਰ ਸਕਦਾ ਹੈ, ATM ਵੀ ਅਪਲਾਈ ਕਰ ਸਕਦਾ ਹੈ, ਟ੍ਰਾਂਜੈਕਸ਼ਨ ਵੀ ਕਰ ਸਕਦਾ ਹੈ, ਲੇਕਿਨ ਸਿਰਫ ਕੈਸ਼ ਜਮ੍ਹਾਂ ਛੱਡ ਕੇ ਕੈਸ਼ ਲੈ ਸਕਦਾ ਹੈ, ਬਾਕੀ ਸਾਰੀ ਟ੍ਰਾਂਜੈਕਸ਼ਨ, ਮੈਕਸਿਮਮ ਟ੍ਰਾਂਜੈਕਸ਼ਨ ਪਿੰਡਾਂ ਦੇ ਵਿੱਚ ਫੈਸਿਲਿਟੀ ਹੈ ਜਿਹੜੀ ਕਿ ਏਜੰਟਸ ਦੇ ਥਰੂ ਕਰ ਸਕਦੇ ਹੋ।
ਮੇਰਾ ਨਾਮ ਇੰਦਰਜੀਤ ਸਿੰਘ ਜੀ। ਅੱਜ ਅਸੀਂ ਜਿਹੜੀ ਹੜਤਾਲ ਤੇ ਬੈਠੇ ਆ, ਇਹ 5 ਡੇ ਬੈਂਕਿੰਗ ਨੂੰ ਲੈ ਕੇ ਸਾਡੀ ਬੜੀ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਆ, ਉਹਨੂੰ ਲੈ ਕੇ ਅਸੀਂ ਹੜਤਾਲ ਤੇ ਬੈਠੇ ਆ। ਔਰ ਸਭ ਤੋਂ ਜਿਹੜੀ ਗੱਲ ਹੈ ਕਿ ਅਸੀਂ ਮੰਗ ਨੂੰ ਲੈ ਕੇ ਹੜਤਾਲ ਤੇ ਨਹੀਂ ਬੈਠੇ। ਸਾਡੀ ਜਿਹੜੀ ਇਹ ਮੰਗ ਹੈ, ਸਰਕਾਰ ਨੇ ਆਲਰੇਡੀ ਮੰਗੀ ਹੋਈ ਹੈ ਔਰ ਉਹ ਐਡੀ ਕੁ ਜ਼ਿਆਦਾ ਬੇਸ਼ਰਮ ਸਰਕਾਰ ਹੈ, ਇੰਨੀ ਕੁ ਜ਼ਿਆਦਾ ਥੁੱਕ ਕੇ ਚੱਟਣ ਵਾਲੀ ਸਰਕਾਰ ਹੈ ਕਿ ਸਾਡੀ ਮੰਗੀ ਹੋਈ ਮੰਗ ਨੂੰ ਉਹ ਲਾਗੂ ਨਹੀਂ ਕਰ ਰਹੀ। ਇਸ ਕਰਕੇ ਅੱਜ ਦੇਸ਼ ਭਰ ਦੇ ਵਿੱਚ 8 ਲੱਖ ਤੋਂ ਜ਼ਿਆਦਾ ਜਿਹੜੇ ਸਾਡੇ ਮੁਲਾਜ਼ਮ ਹੈ, ਬੈਂਕਾਂ ਦੇ ਸਾਡੇ ਅਧਿਕਾਰੀ ਹੈ, ਕਰਮਚਾਰੀ ਹੈ, ਉਹ ਹੜਤਾਲ ਤੇ ਬੈਠੇ ਹੈ।
ਨੁਕਸਾਨ ਕਿੰਨਾ ਕੁ
ਤੁਸੀਂ ਮੰਨੋ, ਅਗਰ ਤੁਸੀਂ ਕਾਰਪੋਰੇਟ
ਇਹਦੇ ਨਾਲ ਸਰਕਾਰ ਮਤਲਬ ਅਰਬਾਂ ਰੁਪਈਆਂ ਦਾ ਨੁਕਸਾਨ ਹੋਏਗਾ ਅੱਜ ਦੇਸ਼ ਦੇ ਵਿੱਚ। ਪਰ ਅਸੀਂ ਕੀ ਕਰੀਏ, ਸਾਡੀ ਇਹ ਮਜਬੂਰੀ ਹੈ, ਸਾਨੂੰ ਮਜਬੂਰ ਕੀਤਾ ਕਿ ਅਸੀਂ ਕਰੀਏ। ਅਸੀਂ ਚਾਹੁੰਦੇ ਨਹੀਂ ਕਿ ਦੇਸ਼ ਦੀ ਜਨਤਾ ਪਰੇਸ਼ਾਨ ਹੋਵੇ, ਪਰ ਮਤਲਬ ਅਸੀਂ ਇਹਨਾਂ ਨਾਲ ਬੜੇ ਲੰਬੇ ਸਾਡੇ ਗੱਲਾਂ ਬਾਤਾਂ ਦੇ ਦੌਰ ਚੱਲੇ ਹੈ, ਪਰ ਜਦੋਂ ਸਾਰੀਆਂ ਗੱਲਾਂ ਬਾਤਾਂ ਫੇਲ ਹੋ ਗਈਆਂ ਤਾਂ ਸਾਨੂੰ ਮਜਬੂਰੀ ਇਹਦੇ ਵਿੱਚ ਇਹ ਹੱਕ ਚੱਕਣਾ ਪਿਆ। ਇਹ ਹੜਤਾਲ ਇੱਕ ਵਾਰੀ ਤਾਂ ਅੱਜ ਦਾ ਦਿਨ ਹੀ ਹੈ, ਲੇਕਿਨ ਇਹਨਾਂ ਨੇ ਜੇ ਸਾਡੀ ਗੱਲ ਨਾ ਸੁਣੀ ਤਾਂ ਆਉਣ ਵਾਲੇ ਸਮਾਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਹੈ ਉਹ ਹੋਰ ਤਿੱਖਾ ਹੋਏਗਾ।